ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਦੋਸਤੋ, ਹਰਿਆਣਾ ਵਿੱਚ ਤੁਸੀਂ ਹੋਰ ਬਹੁਤ ਸਾਰੇ ਵੱਡੇ ਵੱਡੇ ਟੂਰਨਾਮੈਂਟ ਦੇਖੇ ਆ ਤੇ ਹਰਿਆਣਾ ਪੰਜਾਬ ਦੇ ਮੈਚਾਂ ਦੀ ਜਾਣਕਾਰੀ ਵੀ ਦਿੱਤੀ ਹੈ ਅਤੇ ਇੱਕ ਹੋਰ ਬਹੁਤ ਵੱਡਾ ਟੂਰਨਾਮੈਂਟ ਆ ਗਿਆ ਹੈ, ਜਿਸ ਦਾ ਕਿ ਪਹਿਲਾ ਇਨਾਮ 7 ਲੱਖ ਰੁਪਇਆ, ਦੂਸਰਾ ਇਨਾਮ 5 ਲੱਖ ਤੇ ਤੀਸਰਾ ਇਨਾਮ 3 ਲੱਖ ਹੋਵੇਗਾ। ਤੇ ਜੇ ਆਪਾਂ ਬੈਸਟਾਂ ਦੀ ਗੱਲ ਕਰੀਏ ਤੇ ਲੱਖਾਂ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ ਤੇ ਇਹ ਟੂਰਨਾਮੈਂਟ ਮਹਿਮ 24, ਜ਼ਿਲ੍ਹਾ ਰੋਹਤਕ ਹਰਿਆਣਾ ਵਿੱਚ ਕਰਵਾਇਆ ਜਾਵੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਇਨਫੋਰਮੇਸ਼ਨ ਸਾਰੇ ਲੋਕਾਂ ਤੱਕ ਪਹੁੰਚ ਸਕੇ। ਤੇ ਦੋਸਤੋ, ਇਸ ਟੂਰਨਾਮੈਂਟ ਦੀ ਤਰੀਕ 28 ਮਾਰਚ 2024 ਹੋਵੇਗੀ ਅਤੇ ਇੱਕ ਦਿਨ ਦਾ ਟੂਰਨਾਮੈਂਟ ਹੋਵੇਗਾ। ਇੱਕ ਟੀਮ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਦੋਸਤੋ, 5 ਤੋਂ 8 ਤੱਕ ਜਿਹੜੀਆਂ ਟੀਮਾਂ ਰਹਿਣਗੀਆਂ, ਉਹਨਾਂ ਨੂੰ 71,000 ਰੁਪਏ, 9 ਤੋਂ 16 ਤੱਕ ਟੀਮਾਂ ਨੂੰ 51,000 ਰੁਪਏ ਤੇ 17 ਤੋਂ 30 ਤੱਕ ਟੀਮਾਂ ਰਹਿਣ ਵਾਲੀਆਂ ਨੂੰ 21,000 ਰੁਪਏ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਤੇ ਦੋਸਤੋ, ਜੇ ਆਪਾਂ ਗੱਲ ਕਰੀਏ ਬੈਸਟਾਂ ਦੀ ਤਾਂ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਆਲਟੋ ਗੱਡੀਆਂ ਦਿੱਤੀਆਂ ਜਾਣਗੀਆਂ ਤੇ ਸੈਮੀਫਾਈਨਲ ਦੇ ਬੈਸਟ ਰੇਡਰ ਅਤੇ ਸਟਾਪਰ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਅਤੇ ਕੁਆਟਰ ਫਾਈਨਲ ਮੈਚ ਵਿੱਚ ਮੋਟਰਸਾਈਕਲ ਦਿੱਤੇ ਜਾਣਗੇ ਤੇ ਪ੍ਰੀ ਕੁਆਟਰ ਵਿੱਚ ਬੈਸਟ ਰੇਡਰ ਅਤੇ ਸਟਾਪਰ ਨੂੰ LED ਦਿੱਤੀ ਜਾਵੇਗੀ। ਤੇ ਦੋਸਤੋ, ਇੰਨਾ ਵੱਡਾ ਟੂਰਨਾਮੈਂਟ ਹੋਵੇਗਾ। ਇਸ ਟੂਰਨਾਮੈਂਟ ਦਾ ਬਜਟ 1 ਕਰੋੜ ਦੇ ਆਸ-ਪਾਸ ਹੋਵੇਗਾ। ਦੋਸਤੋ, ਇਹ ਟੂਰਨਾਮੈਂਟ ਮਹਿਮ 24, ਜ਼ਿਲ੍ਹਾ ਰੋਹਤਕ ਹਰਿਆਣਾ ਵਿੱਚ ਕਰਵਾਇਆ ਜਾਵੇਗਾ। ਤੇ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ।